ਪੰਜਾਬ ਸਰਕਾਰ ਵੱਲੋਂ ਨਵੇਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੀਂ ਸ਼ੀਦੀ ਦਿਹਾੜੇ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮ ਦੀ ਸ਼ੁਰੂਆਤ ਕਰ ਦਿੱਤੀ ਗਈ। ਇਸ ਲੜੀ ਤਹਿਤ ਆਈਟੀਆਈ ਖੇਡ ਸਟੇਡੀਅਮ ਪਟਿਆਲਾ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਲਾਸਾਨੀ ਸ਼ਹਾਦਤ ਨੂੰ ਉਜਾਗਰ ਕਰਦਾ ਵਿਸ਼ੇਸ਼ ਲਾਈਟਨਸ ਆਊਟ ਸ਼ੋਅ ਕਰਵਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਖਲਸੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਇਸ ਮੌਕੇ ਤੇ ਗੱਲਬਾਤ ਕਰਦਾ ਕੈਬਨਿਟ ਮੰਤਰੀ ਲਾਲ ਚੰਦ ਘਟਾਰੂ ਚੱਕ ਤੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਦਾ ਇਸ ਉਦਮ ਲਈ ਧੰਨਵਾਦ ਕਰਦਾ ਕਿਹਾ ਕਿ ਇਸ ਸਮਾਗਮ ਨਾਲ ਕੇਵਲ ਪੰਜਾਬ ਲਈ ਸਗੋਂ ਸਮੁੱਚੇ ਦੇਸ਼ ਦੀ ਮਾਨਵਤਾ ਲਈ ਹਨ ਜੋ ਕੁਰਬਾਨੀ ਅਤੇ ਮਨੁੱਖੀ ਅਧਿਕਾਰਾਂ ਦੇ ਰਾਖੀ ਤੇ ਪ੍ਰਤੀਕ ਵਜੋਂ ਬੇਮਿਸਾਲ ਮਹੱਤਵ ਰੱਖਦੇ ਹਨ ਕੀ ਸਮਝਦੇ ਹੋ ਅਜੇ ਗੁਰੂ ਪਰਮਾਤਮਾ ਕੀ ਸਖੰਨ ਮਿਲਦਾ ਜੀ ਬਿਲਕੁਲ ਤੇਗ ਬਹਾਦਰ ਜੀ ਦੇ ਬਾਬਾ ਸਾਹਿਬ ਜੀ ਦੀ ਸ਼ਾਨ ਬਰੇਗੜ ਨੂੰ ਸਮਰਪਤ ਬਾਬਾ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਤਿਆਰੀ ਆ ਸਹਾਇਤਾ ਉਹਨਾਂ ਦੀ ਕੁਰਬਾਨੀ ਨੂੰ ਲੈ ਕੇ ਜੇਕਰ ਉਹਦੇ ਸਾਰੇ ਪੰਜਾਬ ਵਿੱਚ ਗੁਰੂ ਮਾਨ ਦੇ ਪਛੀਦ ਪਛੀਦ ਵੱਡਾ ਜਿਹੜਾ ਉਹ ਪ੍ਰੋਗਰਾਮ ਸੀਰ ਦਾ ਜੋ ਉਸ ਕੜੀ ਵੱਜੋ ਆਪਣੇ ਅੰਦਰ ਰਾਈਟਰ ਸਾਊਂਡ ਪ੍ਰੋਗਰਾਮ ਦੇ ਤਹਿਤ ਵਕਤ ਦੇ ਪ੍ਰੋਗਰਾਮ ਦੇ ਉਹ ਸਾਰਾ ਹੀ ਆਹ ਪੇਸ਼ ਕੀਤਾ ਜਾ ਰਿਹਾ ਹੈ ਸੋ ਅੱਜ ਸਰਕਾਰ ਨੇ ਨਿਮਾਣ ਇੱਕ ਲਾਈਟ ਹਸੋ ਫੋਰਮ ਦਾ ਦਾ ਨਾਮ ਜੋਜਿਤ ਕੀਤਾ ਜਾ ਰਿਹਾ ਸੋ ਚਾਹੁੰਦੇ ਆ ਕਿ ਆਪ ਦੇ ਅੰਦਰ ਪੰਜਾਬ ਪੰਜਾਬ ਦੀ ਅਗਲੀਆਂ ਪੜੀਆਂ ਦੁਰਸਾਤ ਲਾ ਸਾਥ ਉਹਨਾਂ ਦੇ ਜਿਹੜਾ ਮਨੁੱਖੀ ਅਧਿਕਾਰਾਂ ਲਈ ਉਹਨਾਂ ਨੇ ਬਹੁਤ ਵੱਡਾ ਤਿਆਗ ਕੀਤਾ ਉਹਦੇ ਤੋਂ ਪੰਜਾਬ ਦੇ ਲੋਕਾਂ ਵਾਲੀ ਪੀੜ੍ਹੀਆਂ ਜਿਹੜੀਆਂ ਉਹਦੇ ਨਾਲ ਜੁੜਨ ਸੋ ਅੱਜ ਬਹੁਤ ਹੀ ਇੱਕ ਭਾਵਪੂਰਤ ਬਹੁਤ ਹੀ ਵੈਸਵੰਦਾ ਕਿ ਇੱਕ ਅਮੋਸ਼ਨਲ ਵੀ ਆ ਇੱਕ ਸਿੱਖਣ ਵਾਲਾ ਜਿਹੜਾ ਲਾਈਵ ਜੈਕ ਸਾਊਂਡ ਹੋ ਰਿਹਾ ਬਹੁਤ ਅਜੋਈ ਦਿਖਵਾ ਗਿਆ ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਬੰਦੇ ਇਨਸ਼ਾਅੱਲਾ ਜੀ ਦੇ ਜੀਵਨ ਦਾ ਇਨਾਮ ਦੇਪਕ ਜੀ ਜੀ ਸਾਡੇ ਰਿਪਰਟਿੰਗ ਮਿਸਟਰ ਜੱਟਾਵਾਲ ਜੀ ਸਾਡੇ ਐਸਐਸਪੀ ਜੀ ਸਾਉਂਦ ਕਾਰਿਸਵਰਨਾ ਵੱਲੋਂ ਬੜਾ ਵਧੀਆ ਇੰਤਜ਼ਾਮ ਕੀਤਾ ਗਿਆ ਲੋਕ ਵੀ ਬੜੀ ਗਿਣਤੀ ਆਇਆ ਤੇ ਮੈਂ ਲੋਕਾਂ ਨੂੰ ਸੱਦਾ ਦੇ ਰਿਹਾ ਕਿ 23 24 ਬੱਚੇ ਜਿਹੜਾ ਸ੍ਰੀ ਗੰਦਵਰ ਸਾਹਿਬ ਦੇ ਧਰਮ ਦੇ ਉੱਤੇ ਪ੍ਰੋਗਰਾਮ ਹੋ ਰਿਹਾ ਉਹਨੂੰ ਦੇਖਣ ਦੇ ਲਈ ਉਹਦੇ ਸ਼ਾਮ ਲੋਨ ਚਾਹੁੰਦਾ ਹਾਂ ਮੈਂ ਸਾਡੇ ਮੰਤਰੀ ਲਾਲਚੰਦ ਘਟਾਰੂ ਜੀ ਜਿਹੜੇ ਮੇਨ ਮੁਖ ਮਹਿਮਾਨ ਸਾਡੇ ਬਣ ਕੇ ਪਹੁੰਚੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਜੀ ਆਖਦਾ ਹਾਂ ਔਰ ਜਿਹੜਾ ਅਗਰ ਕੀਰਤਨ ਹੋਣਾ ਹੈ ਉਹਦੇ ਵਾਸਤੇ ਵੀ ਅੱਜ ਤੋਂ ਇਹ ਸੰਦੇਸ਼ ਹੈ ਕਿ ਡੇਟ ਔਰ ਟਾਈਮ ਲਾਂਦੇ ਆਂਗੇ ਜੇ ਸਾਰੇ ਇਕੱਠੇ ਹੋ ਕੇ ਜਿਹੜਾ ਸ਼੍ਰੀ ਨਗਰ ਦੇ ਵਿੱਚੋਂ ਨਗਰ ਕਾ ਚੱਲਣਾ ਹੈ ਉਹਨੂੰ ਇਕੱਠੇ ਹੋ ਕੇ ਆਪਾਂ ਹਾਜ਼ਰੀ ਲਵਾਈਏ ਔਰ ਗੁਰੂ ਸਾਹਿਬ ਤੋਂ ਸੀਸ ਕਰੋ ਪਾਓ